ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਹਾਜ਼ਰ ਹਾਂ ਇਸ ਵੀਡੀਓ ਦੇ ਵਿੱਚ। ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਇੱਕ ਇੰਗਲਿਸ਼ ਸਪੀਕਿੰਗ ਦਾ ਕੋਰਸ ਸ਼ੁਰੂ ਕਰਨ ਜਾ ਰਹੇ ਹਾਂ ਤੇ ਉਹ ਕੋਰਸ ਜਿਹੜਾ ਹੈਗਾ ਆਪਾਂ ਇੰਗਲਿਸ਼ ਸਿੱਖਣ ਵਾਸਤੇ ਸ਼ੁਰੂ ਕਰ ਰਹੇ ਹਾਂ। ਜਿਵੇਂ ਕਿ ਤੁਹਾਨੂੰ ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਅੰਗਰੇਜ਼ੀ ਜੋ ਹੈ ਉਹਨੂੰ ਪੰਜਾਬੀ ਦੇ ਵਿੱਚ ਸਿੱਖਣਾ ਬਹੁਤ ਜ਼ਿਆਦਾ ਆਸਾਨ ਹੈ, ਬਹੁਤ ਜ਼ਿਆਦਾ ਸੌਖਾ ਹੈ। ਜਿਵੇਂ ਕਿ ਸਾਨੂੰ ਪੰਜਾਬੀਆਂ ਨੂੰ ਪਤਾ ਹੈ ਇਸ ਗੱਲ ਦਾ ਵੀ ਅੰਗਰੇਜ਼ੀ ਦੇ ਕਈ ਥਾਵਾਂ ਤੇ ਕਾਫੀ ਅੱਛੇ ਜਿਹੜੇ ਹੈਗੇ ਆ ਉਸ ਦੀ ਵਰਤੋਂ ਹੁੰਦੀ ਹੈ। ਅਸਲ ਦੇ ਵਿੱਚ ਅੰਗਰੇਜ਼ੀ ਜਿਹੜੀ ਹੈਗੀ ਹੈ ਉਹ ਬੇਸ਼ੱਕ ਇੱਕ ਭਾਸ਼ਾ ਹੀ ਹੈ, ਪਰ ਜੇ ਇਹਨੂੰ ਅਸੀਂ ਪੰਜਾਬੀ ਦੇ ਮੁਕਾਬਲੇ ਦੇਖੀਏ ਤਾਂ ਇਹ ਪੰਜਾਬੀ ਨਾਲੋਂ ਕਿਤੇ ਜ਼ਿਆਦਾ ਸੌਖੀ ਹੈ। ਤੇ ਇਹਦੇ ਵਿੱਚ ਜਿਹੜਾ ਹੈਗਾ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਿਹੜਾ ਹੈਗਾ ਇਸ ਕੋਰਸ ਦੀ ਪੂਰੀ ਦੀ ਪੂਰੀ ਜਿਹੜੀ ਰੂਪ ਰੇਖਾ ਹੈਗੀ ਹੈ ਉਹ ਸਾਂਝੀ ਕਰਨੀ ਹੈ ਕਿ ਤੁਹਾਨੂੰ ਜਿਹੜਾ ਹੈਗਾ ਤਿੰਨ ਮਹੀਨਿਆਂ ਦੇ ਵਿੱਚ ਕਰਵਾਇਆ ਕੀ ਜਾਏਗਾ। ਤਾਂ ਉਹਨਾਂ ਤਿੰਨ ਮਹੀਨਿਆਂ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਦੱਸਿਆ ਜਾਏਗਾ ਵੀ ਕੀ ਕੀ ਉਸ ਦੇ ਵਿੱਚ ਅਸੀਂ ਕਰਾਂਗੇ, ਕੀ ਕੀ ਉਹਦੇ ਵਿੱਚ ਜਿਹੜਾ ਹੈਗਾ ਕਿਸ ਹਫਤੇ ਕੀ ਹੋਏਗਾ, ਕਿਸ ਹਫਤੇ ਕੀ ਹੋਏਗਾ, ਉਹ ਸਾਰੀ ਜਿਹੜੀ ਹੈਗੀ ਹੈ ਜਾਣ ਪਛਾਣ ਅੱਜ ਤੁਹਾਡੇ ਨਾਲ ਕਰਨੀ ਹੈ ਇਸ ਦੇ ਵਿੱਚ। ਜਿਵੇਂ ਕਿ ਤੁਹਾਨੂੰ ਆਪਾਂ ਦੱਸਿਆ ਵੀ ਇੱਥੇ ਵੀ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਹੈਗਾ ਵੀ ਅੰਗਰੇਜ਼ੀ ਦੀ ਹਰ ਇੱਕ ਸਮੱਸਿਆ ਦਾ ਹੱਲ ਆਪਾਂ ਪੰਜਾਬੀ 'ਚ ਹੀ ਕਰਨਾ ਤੇ ਪੰਜਾਬੀ 'ਚ ਹੀ ਉਹਨੂੰ ਸਮਝਣਾ। ਤੇ ਜੇਕਰ ਆਪਾਂ ਅੱਗੇ ਵਧੀਏ ਤਾਂ ਸਭ ਤੋਂ ਪਹਿਲਾਂ ਤੇ ਸਾਡਾ ਸਭ ਤੋਂ ਪਹਿਲਾ ਹਫਤਾ ਜਿਹੜਾ ਹੈਗਾ ਉਸ ਦੇ ਵਿੱਚ ਅਸੀਂ ਕੀ ਗੱਲ ਕਰਾਂਗੇ, ਅਸੀਂ ਕਰਾਂਗੇ ਅੰਗਰੇਜ਼ੀ ਸੰਚਾਰ ਦੇ ਨਾਲ ਜਾਣ ਪਛਾਣ, ਜਿਹਨੂੰ ਕਹਿੰਦੇ ਆ introduction to English communication. Communication ਜਿਹੜਾ ਹੈਗਾ ਵੀ ਜਿਵੇਂ ਹੁਣ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਤਾਂ ਇਹਦਾ ਮਤਲਬ ਇਹ ਹੈਗਾ ਕਿ ਮੈਂ ਆਪਣੀ ਗੱਲਬਾਤ ਨੂੰ ਤੁਹਾਡੇ ਤੱਕ ਪਹੁੰਚਾ ਰਿਹਾ ਤੇ ਤੁਸੀਂ ਆਪਣਾ ਜਿਹੜਾ ਹੈਗਾ ਉਸ ਗੱਲਬਾਤ ਨੂੰ ਜੇ ਤਾਂ ਤੁਸੀਂ ਮੇਰੇ ਸਾਹਮਣੇ ਬੈਠੇ ਹੋਵੋ ਤਾਂ ਤੁਸੀਂ ਮੇਰੇ ਤੱਕ ਪਹੁੰਚਾ ਸਕਦੇ ਹੋ। ਜਿਵੇਂ ਕਿ ਇਸ ਕੋਰਸ ਦੇ ਵਿੱਚ ਆਪਾਂ ਲਾਈਵ ਕਲਾਸ ਵੀ ਰੱਖੀਆਂ ਨੇ ਆਪਣੀ ਐਪ ਦੇ ਥਰੂ, ਐਪ ਵੀ ਜਿਹੜੀ ਹੈਗੀ ਆ ਤੁਸੀਂ ਡਾਊਨਲੋਡ ਕਰ ਸਕਦੇ ਹੋ। ਜਿਵੇਂ ਕਿ ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ, ਇਸ ਡਿਸਕ੍ਰਿਪਸ਼ਨ ਦੇ ਵਿੱਚ ਵੀ ਉਸ ਦਾ ਲਿੰਕ ਪਿਆ ਹੈਗਾ, ਅਬਾਊਟ ਸੈਕਸ਼ਨ ਦੇ ਵਿੱਚ ਵੀ ਚੈਨਲ ਦੇ ਵਿੱਚ ਅਸੀਂ ਲਿੰਕ ਦਿੱਤਾ ਹੋਇਆ ਹੈ। ਐਂਡਰੋਇਡ ਜਿਹੜਾ ਹੈਗਾ ਐਪ ਹੈ ਸਾਡੀ, ਉਸ ਨੂੰ ਤੁਸੀਂ ਡਾਊਨਲੋਡ ਕਰ ਸਕਦੇ ਹੋ ਤੇ ਉਹਦੇ ਵਿੱਚ ਬੜੇ ਸਸਤੇ ਜਿਹੜੇ ਰੇਟ ਤੇ ਜਿਹੜਾ ਹੈਗਾ ਅਸੀਂ ਕੋਰਸ ਇਹ ਰੱਖਿਆ ਹੋਇਆ। ਤੇ ਇਹ ਕਮਿਊਨੀਕੇਸ਼ਨ ਦੀ ਮੈਂ ਗੱਲ ਕਰ ਰਿਹਾ ਸੀਗਾ ਵੀ ਜਿਵੇਂ ਹੁਣ ਆਪਾਂ ਇੱਕ ਦੂਸਰੇ ਦੇ ਨਾਲ ਕਮਿਊਨੀਕੇਟ ਕਰ ਰਹੇ ਹਾਂ, ਮੈਂ ਆਪਣੀ ਗੱਲ ਤੁਹਾਡੇ ਤੱਕ ਪਹੁੰਚਾ ਰਿਹਾ ਤੇ ਤੁਸੀਂ ਆਪਦੀ ਗੱਲ ਬੇਸ਼ੱਕ ਕਮੈਂਟ ਦੇ ਰਾਹੀਂ ਪਹੁੰਚਾਓ ਜਾਂ ਫਿਰ ਤੁਸੀਂ ਜਿਹੜਾ ਹੈਗਾ ਮੇਰੇ ਤੱਕ ਫੋਨ ਦੇ ਰਾਹੀਂ, WhatsApp ਦੇ ਰਾਹੀਂ, ਕਿਸੇ ਮੈਸੇਜ ਦੇ ਰਾਹੀਂ, ਈਮੇਲ ਦੇ ਰਾਹੀਂ ਪਹੁੰਚਾਓ। ਤਾਂ ਇਹ ਗੱਲਬਾਤ ਜਿਹੜੀ ਹੈਗੀ ਅਸੀਂ ਇੱਕ ਦੂਸਰੇ ਦੇ ਨਾਲ ਸੰਚਾਰ ਕਰ ਰਹੇ ਹਾਂ, ਇਹਨੂੰ ਕਮਿਊਨੀਕੇਸ਼ਨ ਕਹਿੰਦੇ ਆ। ਤੇ ਕਮਿਊਨੀਕੇਸ਼ਨ ਕਿਸੇ ਵੀ ਭਾਸ਼ਾ 'ਚ ਹੋ ਸਕਦਾ। ਕਈ ਵਾਰ ਅਸੀਂ ਇਹ ਸੋਚ ਲੈਂਦੇ ਹਾਂ ਕਿ ਜਿਹੜਾ ਅੰਗਰੇਜ਼ੀ ਬੋਲਦਾ ਹੈ ਉਸੇ ਨੂੰ Communication Skills ਕਹਿੰਦੇ ਆ। Communication Skills ਜਿਹੜੀਆਂ ਹੈਗੀਆਂ ਨੇ ਅਸਲ ਦੇ ਵਿੱਚ ਇਹ ਨਹੀਂ ਹੁੰਦੀਆਂ ਕਿ ਕੋਈ ਬੰਦਾ ਅੰਗਰੇਜ਼ੀ ਬੋਲਦਾ। Communication Skills ਹੁੰਦੀਆਂ ਨੇ ਕਿ ਤੁਸੀਂ ਆਪਣੀ ਕਿਸੇ ਗੱਲ ਨੂੰ ਬਿਹਤਰ ਤਰੀਕੇ ਦੇ ਨਾਲ ਕਿਵੇਂ ਦੂਜੇ ਦੇ ਦਿਮਾਗ 'ਚ ਪਹੁੰਚਾ ਸਕਦੇ ਹੋ, ਉਹਨੂੰ ਕਹਿੰਦੇ ਆ Communication Skills.
ਤੇ ਜਿਹੜਾ ਬੰਦਾ ਜਿੰਨਾ ਵਧੀਆ ਕਰ ਸਕਦਾ ਉਹਦੀਆਂ ਸਕਿੱਲਸ ਓਨੀਆਂ ਹੀ ਵਧੀਆ ਨੇ, ਕਿਉਂਕਿ ਗੱਲਬਾਤ ਕਹਿਣ ਦਾ ਬੜਾ ਢੰਗ ਹੁੰਦਾ। ਜਦੋਂ ਤੁਹਾਡੀ ਗੱਲਬਾਤ ਸਹੀ ਤਰੀਕੇ ਨਾਲ ਦੂਜੇ ਤੱਕ ਪਹੁੰਚ ਰਹੀ ਹੈ, ਉਹ ਬਹੁਤ ਵਧੀਆ ਸਕਿੱਲ ਹੈ ਤੁਹਾਡੇ ਕੋਲੇ। ਜੇਕਰ ਤੁਹਾਨੂੰ ਆਪਦੀ ਗੱਲ ਹੀ ਨਹੀਂ ਕਹਿਣੀ ਆਉਂਦੀ, ਤੁਸੀਂ ਕਿਸੇ ਨੂੰ ਆਪਦੀ ਗੱਲ ਸਮਝਾ ਹੀ ਨਹੀਂ ਸਕਦੇ, ਤਾਂ ਫਿਰ ਉਹ ਦੇਖੋ ਵੀ ਹੁਣ Communication Skills ਕਿਹੋ ਜਿਹੀਆਂ ਹੋਣਗੀਆਂ ਉਹ, ਹੈ ਨਾ। ਤਾਂ ਇੱਥੇ ਜਿਹੜਾ ਹੈਗਾ ਸਾਡਾ ਪਹਿਲਾ ਹਫਤਾ, ਉਹ ਕਿਹਨਾਂ ਗੱਲਾਂ ਦੇ ਵਿੱਚ ਗੁਜ਼ਰੇਗਾ? ਕੋਰਸ ਤੇ ਉਮੀਦਾਂ ਦੇ ਨਾਲ ਜਾਣ ਪਛਾਣ, ਜਿਵੇਂ ਕਿ ਕੋਰਸ ਦੇ ਨਾਲ ਜਿਹੜੀ ਹੈਗੀ ਇੰਟਰੋਡਕਸ਼ਨ ਪਹਿਲੇ ਹਫਤੇ ਆਪਾਂ ਕਰਵਾ ਦਿਆਂਗੇ। ਜਿਵੇਂ ਆਹ ਪਹਿਲਾ ਹਫਤਾ ਮੈਂ ਤੁਹਾਡੇ ਨਾਲ ਸਾਂਝਾ ਕਰ ਲਿਆ, ਐਕਸਪੈਕਟੇਸ਼ਨ ਜਾਂ ਜਿਹੜੀਆਂ ਹੈਗੀਆਂ ਨੇ ਉਹ ਤੁਹਾਡੇ ਨਾਲ ਆਪਾਂ ਸ਼ੁਰੂ ਕਰ ਦਿਆਂਗੇ। ਇਸ ਦੇ ਵਿੱਚ ਬੇਸਿਕ ਗ੍ਰੀਟਿੰਗਸ ਤੇ ਇੰਟਰੋਡਕਸ਼ਨ ਇਹਦੇ ਵਿੱਚ ਕਰਵਾਵਾਂਗੇ, ਮੁੱਢਲੀਆਂ ਸ਼ੁਭ ਕਾਮਨਾਵਾਂ ਤੇ ਜਾਣ ਪਛਾਣ ਨਾਲ ਉਹਨਾਂ ਦੇ ਵਿੱਚ ਹੋਏਗੀ। ਉਚਾਰਨ ਅਤੇ ਲਹਿਜੇ ਦੀ ਸਿਖਲਾਈ ਜਿਹੜੀ ਹੈਗੀ ਆ, ਉਹਦੀ ਪ੍ਰੋਨਾਂਸੀਏਸ਼ਨ ਦੀ ਗੱਲ ਕਰਾਂਗੇ। ਐਕਸੈਂਟ ਟ੍ਰੇਨਿੰਗ ਜਿਹੜੀ ਹੈਗੀ ਆ, ਵੀ ਉਹਨੂੰ ਬੋਲਣਾ ਕਿਵੇਂ ਆ, ਕਿਹੜੇ ਅੱਖਰ ਦੇ ਨਾਲ ਕਿਹੜਾ ਅੱਖਰ ਮਿਲ ਕੇ ਉਹ ਕੀ ਆਵਾਜ਼ ਕੱਢਦਾ ਹੈ ਤੇ ਉਸ ਦੇ ਕੀ ਕੀ ਰੂਲ ਨੇ, ਕਿਵੇਂ ਸਪੈਲਿੰਗ ਲਿਖਣੇ ਨੇ, ਕਿਵੇਂ ਅੱਖਰ ਪਾਉਣਾ ਹੈ ਉਸ ਦੇ ਵਿੱਚ, ਉਹ ਸਾਰਾ ਗਿਆਨ ਜਿਹੜਾ ਹੈਗਾ ਆਪਾਂ ਇਹਦੇ ਵਿੱਚ ਕਰਾਂਗੇ। ਤੇ ਸਧਾਰਨ ਗੱਲਬਾਤ ਤੇ ਵਾਕਾਂਸ਼, ਜਿਹਨੂੰ ਆਪਾਂ ਫਰੇਜ਼ਸ ਕਹਿੰਦੇ ਹੈਗੇ ਆ, ਉਹਨਾਂ ਨੂੰ ਆਪਾਂ ਪਹਿਲੇ ਹਫਤੇ ਦੇ ਵਿੱਚ ਕਲੀਅਰ ਕਰ ਲਵਾਂਗੇ। ਤੇ ਜੇ ਉਸ ਤੋਂ ਬਾਅਦ ਚ ਆਪਾਂ ਚੱਲੀਏ ਦੂਸਰੇ ਹਫਤੇ ਦੇ ਵੱਲ, ਤਾਂ ਦੂਸਰੇ ਹਫਤੇ ਦੇ ਵਿੱਚ ਤੁਸੀਂ ਜਿਵੇਂ ਦੇਖ ਰਹੇ ਹੋ ਇੱਥੇ ਨਿੱਜੀ ਜਾਣਕਾਰੀ, ਜਿਹਨੂੰ ਆਪਾਂ ਪਰਸਨਲ ਇਨਫੋਰਮੇਸ਼ਨ ਕਹਿ ਦਿੰਦੇ ਹਾਂ, ਜਿਸ ਦੇ ਵਿੱਚ ਨੇਮ ਹੈ, ਏਜ ਹੈ, ਆਕੂਪੇਸ਼ਨ ਹੈ, ਇਹਨਾਂ ਸਾਰੀਆਂ ਚੀਜ਼ਾਂ ਦੀ ਆਪਾਂ ਜਿਹੜੀ ਹੈਗੀ ਆ ਗੱਲਬਾਤ ਕਰਾਂਗੇ। ਫਿਰ ਉਸ ਤੋਂ ਬਾਅਦ ਅੱਗੇ ਜਿਹੜੀ ਆਪਾਂ ਗੱਲਬਾਤ ਕਰਨੀ ਆ ਉਹ ਹੈਗੀ ਆ ਨੰਬਰ ਤੇ ਕਾਊਂਟਿੰਗ, ਵੀ ਗਿਣਤੀ ਦੇ ਨੰਬਰ ਜਿਹੜੇ ਹੈਗੇ ਉਹਦੇ ਵਿੱਚ ਕੀ ਹੈ, ਕਿਹੜੀ ਚੀਜ਼ ਨੂੰ ਕਿਵੇਂ ਬੋਲਿਆ ਜਾਂਦਾ ਹੈ। ਇਹ ਨਹੀਂ ਕਿ ਮੈਂ ਤੁਹਾਨੂੰ ਵਨ ਟੂ ਹੰਡਰਡ ਸਿਖਾਊਂਗਾ, ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ। ਇਹ ਤਾਂ ਬੇਸਿਕ ਚੀਜ਼ਾਂ ਨੇ, ਇੱਥੋਂ ਤੱਕ ਤਾਂ ਆਉਂਦਾ, ਤੁਸੀਂ ਇੰਪਰੂਵ ਕਰਨੀ ਹੈ ਇੰਗਲਿਸ਼। ਬਟ ਮੈਂ ਸ਼ੁਰੂ ਇੱਥੋਂ ਤਾਂ ਕਰੂੰਗਾ ਕਿਉਂਕਿ ਨਾ ਬਹੁਤੇ ਲੋਕ ਜਿਹੜੇ ਹੈਗੇ ਆ ਉਹ ਇਹ ਕਹਿੰਦੇ ਆ ਸਾਨੂੰ ਵੀ ਮਤਲਬ ਸਾਨੂੰ ਤਾਂ ਨਾ ਬਸ ਤੁਸੀਂ ਜ਼ੀਰੋ ਤੋਂ ਹੀ ਸਿਖਾ ਦਿਓ, ਬਸ ਐਂ ਹੈ ਵੀ ਮਤਲਬ ਆਉਂਦਾ ਹੁੰਦਾ, ਬਹੁਤ ਕੁਛ ਆਉਂਦਾ ਹੁੰਦਾ, ਪਰ ਕਹਿਣਗੇ ਕਿ ਸਾਨੂੰ ਤਾਂ ਜ਼ੀਰੋ ਤੋਂ ਸਿਖਾ ਦਿਓ। ਤਾਂ ਉਹ ਵੀ ਆਪਾਂ ਇਹਦੇ ਵਿੱਚ ਰੱਖਿਆ ਹੋਇਆ। ਜਿਹੜੀਆਂ ਮਤਲਬ ਕਿ ਕਾਮਨ ਐਕਸਪ੍ਰੈਸ਼ਨਸ ਹੈਗੀਆਂ, ਐਵਰੀਡੇ ਸਿਚੁਏਸ਼ਨ, ਸਾਡੇ ਸਾਹਮਣੇ ਰੋਜ਼ ਕੋਈ ਸਥਿਤੀ ਬਣਦੀ ਹੈਗੀ ਆ, ਹਨਾ, ਤਾਂ ਉਹਦਾ ਸਮੀਕਰਨ ਕਰਨਾ ਤੇ ਉਹਦੇ ਵਿੱਚ ਜਿਹੜਾ ਹੈਗਾ ਉਹਨੂੰ ਅੰਗਰੇਜ਼ੀ ਦੇ ਵਿੱਚ ਕਿਵੇਂ ਸਮਝਣਾ ਤੇ ਕਿਵੇਂ ਬੋਲਣਾ, ਕਿਵੇਂ ਉਹਨੂੰ ਐਕਸਪਲੇਨ ਕਰਨਾ, ਉਹ ਸਾਰੀ ਚੀਜ਼ ਜਿਹੜੀ ਹੈਗੀ ਆਪਾਂ ਦੂਸਰੇ ਹਫਤੇ ਦੇ ਵਿੱਚ। ਰੋਲ ਪਲੇਇੰਗ ਐਕਟੀਵਿਟੀਜ਼ ਹੈਗੀਆਂ, ਜਿਵੇਂ ਵੈਸੇ ਤਾਂ ਰੋਲ ਪਲੇ ਦੀ ਲੋੜ ਤਾਂ ਉੱਥੇ ਪੈਂਦੀ ਹੁੰਦੀ ਹੈ ਜਿੱਥੇ ਮਤਲਬ ਕਿ ਤੁਸੀਂ ਲਾਈਵ ਕਲਾਸ ਦੇ ਵਿੱਚ ਬੈਠੇ ਹੋ ਜਾਂ ਮਤਲਬ ਤੁਸੀਂ ਆਫਲਾਈਨ ਕਲਾਸ ਦੇ ਵਿੱਚ ਬੈਠੇ ਹੋ, ਤਾਂ ਉੱਥੇ ਅਸੀਂ ਰੋਲ ਪਲੇ ਦੇ ਸਕਦੇ ਹੁੰਦੇ ਹਾਂ। ਪਰ ਇਉਂ ਆ ਵੀ ਤੁਸੀਂ ਲਾਈਵ ਕਲਾਸ ਦੇ ਵਿੱਚ ਹੀ ਆ ਕੇ ਇਸ ਰੋਲ ਪਲੇ ਨੂੰ ਜਿਹੜਾ ਹੈਗਾ ਤੁਸੀਂ ਲੈ ਸਕਦੇ ਹੋ। ਨਹੀਂ ਤਾਂ ਕੀ ਹੁੰਦਾ ਹੈਗਾ ਵੀ ਮਤਲਬ ਆਪਾਂ ਘਰ ਦੇ ਵਿੱਚ ਵੀ ਕਿਸੇ ਮੈਂਬਰ ਦੇ ਨਾਲ ਬੋਲ ਸਕਦੇ ਹਾਂ, ਕਿਉਂਕਿ ਇਹ ਕੋਰਸ ਜਿਹੜਾ ਹੈਗਾ ਐਂ ਤਾਂ ਹੈ ਨਹੀਂ ਵੀ ਇੱਕ ਬੰਦੇ ਵਾਸਤੇ ਹੀ ਰੱਖਿਆ ਹੋਇਆ ਸੀ। ਤੁਸੀਂ ਪੂਰੇ ਪਰਿਵਾਰ ਦੇ ਸਾਹਮਣੇ ਬੈਠ ਕੇ ਵੀ ਇਸ ਕੋਰਸ ਨੂੰ ਦੇਖ ਸਕਦੇ ਹੋ, ਸਾਰੇ ਪਰਿਵਾਰ ਦੇ ਮੈਂਬਰ ਇਸ ਨੂੰ ਸਿੱਖ ਸਕਦੇ ਹੋ। ਤੇ ਇੱਕ ਵਾਰ ਕੋਰਸ ਆ ਬਹੁਤ ਸਸਤਾ ਅਸੀਂ ਜਿਹੜਾ ਹੈਗਾ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਤੇ ਅੱਗੇ ਜੇ ਆਪਾਂ ਤੀਸਰੇ ਹਫਤੇ ਦੀ ਗੱਲ ਕਰੀਏ ਤਾਂ ਤੀਸਰੇ ਹਫਤੇ ਦੇ ਵਿੱਚ ਜਿਹੜਾ ਹੈਗਾ ਰੋਜ਼ਾਨਾ ਜਿਹੜੀਆਂ ਸਾਡੀਆਂ ਐਕਟੀਵਿਟੀਜ਼ ਨੇ, ਗਤੀਵਿਧੀਆਂ ਨੇ, ਸਾਰੇ ਕੰਮ ਅਸੀਂ ਕਰਦੇ ਹਾਂ, ਉਹਨਾਂ ਦੇ ਵਿੱਚ ਅੰਗਰੇਜ਼ੀ ਨੂੰ ਪਰਖਣਾ, ਦੇਖਣਾ, ਉਹਨਾਂ ਸ਼ਬਦਾਂ ਨੂੰ ਉਹਨਾਂ ਸ਼ਬਦਾਂ ਦੇ ਨਾਲ ਪੰਜਾਬੀ ਦੇ ਸ਼ਬਦਾਂ ਦੇ ਵਿੱਚ ਸਮਝਣਾ ਵੀ ਇੱਥੇ ਇਸ ਸਿਚੁਏਸ਼ਨ ਨੂੰ ਆਹ ਕਹਿੰਦੇ ਹੈਗੇ ਆ, ਉਸ ਸਿਚੁਏਸ਼ਨ ਨੂੰ ਇਹ ਕਹਿੰਦੇ ਆ। ਉਦੋਂ ਬਾਅਦ ਜਿਹੜਾ ਹੈਗਾ ਸਾਡਾ ਇੰਸਟਾਗ੍ਰਾਮ 'ਤੇ ਵੀ ਅਸੀਂ ਸਟੋਰੀਜ਼ ਵਗੈਰਾ ਪਾਉਂਦੇ ਰਹਿੰਦੇ ਹਾਂ ਇੰਗਲਿਸ਼ ਦੇ ਨਾਲ ਰਿਲੇਟਡ ਜਿਹੜੀਆਂ ਹੈਗੀਆਂ ਨੇ। ਉੱਥੇ ਵੀ ਤੁਸੀਂ ਉਸ ਚੈਨਲ ਨੂੰ ਫੋਲੋ ਕਰਕੇ ਸਾਡੇ ਪੇਜ ਨੂੰ, ਸਾਡੇ ਇੰਸਟਾਗ੍ਰਾਮ 'ਤੇ ਜਿਹੜੇ ਹੈਗੇ ਆ ਚੈਨਲ, ਚੈਨਲ ਮੈਂ ਕਹਿ ਰਿਹਾ, I D ਹੈ ਸਾਡੀ ਤੇਜ ਐਜੂਕੇਸ਼ਨਲ ਅਕੈਡਮੀ ਹੈ ਅਤੇ ਸੇਮ ਲੋਗੋ ਜਿਹੜਾ ਹੈਗਾ ਤੁਹਾਨੂੰ ਉੱਥੇ ਮਿਲ ਜੂਗਾ ਅਤੇ ਉੱਥੇ ਵੀ ਤੁਸੀਂ ਜਾ ਸਕਦੇ ਹੋ। ਵੈਸੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਉਸਦਾ ਲਿੰਕ ਦਿੱਤਾ ਹੋਇਆ ਅਤੇ ਅਬਾਊਟ ਸੈਕਸ਼ਨ ਦੇ ਵਿੱਚ ਵੀ ਸਾਡੇ ਚੈਨਲ ਦੇ ਵਿੱਚ ਉਹਦਾ ਲਿੰਕ ਹੈਗਾ। ਉਸ ਤੋਂ ਬਾਅਦ ਜਿਹੜਾ ਹੈਗਾ ਖੇਡਾਂ ਅਤੇ ਗਤੀਵਿਧੀਆਂ ਰਾਹੀਂ ਸ਼ਬਦਾਵਲੀ ਦਾ ਵਿਸਥਾਰ ਜਿਹੜਾ ਹੈਗਾ, ਜਿਵੇਂ ਵੋਕੈਬਲਰੀ ਐਕਸਪੈਂਸ਼ਨ ਹੈਗਾ ਥਰੂ ਗੇਮਸ ਐਂਡ ਐਕਟੀਵਿਟੀਜ਼, ਇਹ ਤੁਹਾਨੂੰ ਦਿਆ ਕਰਾਂਗੇ। ਵੈਸੇ ਇਸ ਕੋਰਸ ਦੇ ਵਿੱਚ, ਸਾਡੀ ਐਪ ਦੇ ਵਿੱਚ ਇਹ ਅਸੀਂ ਫ੍ਰੀ ਆਫ ਕਾਸਟ ਕੰਟੈਂਟ ਰੱਖਿਆ ਹੋਇਆ, ਜਿੱਥੋਂ ਤੁਸੀਂ ਵੋਕੈਬਲਰੀ ਦੀਆਂ ਬਹੁਤ ਸਾਰੀਆਂ ਕਾਮਨ ਵਰਬ ਦੀਆਂ ਫਾਰਮਸ ਜਿਹੜੀਆਂ ਹੈਗੀਆਂ ਉਹ ਸਿੱਖ ਸਕਦੇ ਹੋ ਉੱਥੋਂ। ਉਸ ਤੋਂ ਬਾਅਦ ਜਿਹੜਾ ਹੈਗਾ ਲਿਸਨਿੰਗ ਕੰਪਰੀਹੈਂਸ਼ਨ ਐਕਸਰਸਾਈਜ਼ਸ ਹੈਗੀਆਂ, ਸੁਣਨ ਅਤੇ ਸਮਝਣ ਦੇ ਜਿਹੜੇ ਹੈਗੇ ਆ ਅਭਿਆਸ ਅਸੀਂ ਤੁਹਾਨੂੰ ਦੇਵਾਂਗੇ ਵੀ ਸੁਣਨਾ ਕਿਵੇਂ ਹੈ ਅਤੇ ਸਮਝਣਾ ਕਿਵੇਂ ਹੈ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਜੇਕਰ ਅੱਗੇ ਗੱਲ ਕਰੀਏ ਆਪਾਂ ਤਾਂ ਉਹ ਅਗਲਾ ਸਾਡਾ ਚੌਥਾ ਹਫ਼ਤਾ ਆਉਂਦਾ, ਜਿਸ ਦੇ ਵਿੱਚ ਜਿਵੇਂ ਕਿ ਪਿਛਲੇ ਹਫ਼ਤੇ ਆਪਾਂ ਮਤਲਬ ਤੀਸਰੇ ਹਫ਼ਤੇ 'ਚ ਆਪਾਂ ਬਿਲਡਿੰਗ ਵੋਕੈਬਲਰੀ ਅਤੇ ਸੈਂਟੈਂਸ ਸਟਰਕਚਰ ਜਿਹੜਾ ਹੈਗਾ ਸੈਂਟੈਂਸਸ ਦਾ, ਵਾਕਾਂ ਦਾ, ਉਹਨੂੰ ਆਪਾਂ ਕਰਨਾ ਵੀ ਪਹਿਲਾਂ। ਫਿਰ ਆਪਾਂ ਸਮਝਾਂਗੇ ਬੁਨਿਆਦੀ ਵਾਕਾਂ ਨੂੰ ਬਣਾਉਣਾ, ਬੁਨਿਆਦੀ ਹੁੰਦੀਆਂ ਕਿਵੇਂ ਬੇਸਿਕ ਸੈਂਟੈਂਸਸ, ਆਮ ਜਿਹੀਆਂ ਗੱਲਾਂ ਜਿਹੜੀਆਂ ਨੇ ਉਹਨਾਂ ਨੂੰ ਬਣਾਉਣਾ। ਫਿਰ ਹੌਬੀਜ਼ ਆ ਗਈਆਂ, ਇੰਟਰਸਟਸ ਆ ਗਏ, ਉਹਨਾਂ ਦੀ ਗੱਲਬਾਤ ਕਰਨੀ। ਫਿਰ ਉਸ ਤਰ੍ਹਾਂ ਦੇ ਵਿਸ਼ੇ ਨੂੰ ਲੈ ਕੇ ਆਪਾਂ ਜਿਹੜਾ ਹੈਗਾ ਉਹਨਾਂ ਚੀਜ਼ਾਂ ਨੂੰ ਬਣਾਉਣਾ, ਲਿਖਣਾ। ਫਿਰ ਉਸ ਤੋਂ ਬਾਅਦ ਜਿਹੜੇ ਹੈਗੇ ਆ ਸਥਾਨ ਅਤੇ ਸਥਾਨਾਂ ਦਾ ਵਰਣਨ ਕਰਨਾ, ਕੋਈ ਵੀ ਪਲੇਸ ਹੈ ਜਾਂ ਲੋਕੇਸ਼ਨ ਹੈਗੀਆਂ ਉਹਨਾਂ ਨੂੰ ਐਕਸਪਲੇਨ ਕਰਨਾ, ਠੀਕ ਹੈ, ਡਿਸਕ੍ਰਾਈਬ ਕਰਨਾ ਵੀ ਅਸੀਂ ਫਲਾਨੀ ਜਗ੍ਹਾ 'ਤੇ ਗਏ, ਉੱਥੇ ਅਸੀਂ ਆਹ ਚੀਜ਼ ਵੇਖੀ, ਠੀਕ ਹੈ, ਉਹ ਚੀਜ਼ਾਂ ਨੂੰ ਐਕਸਪਲੇਨ ਕਰਨਾ ਇਹਦੇ ਵਿੱਚ ਆ ਜਾਏਗਾ। ਉਸ ਤੋਂ ਬਾਅਦ ਜਿਹੜਾ ਹੈਗਾ ਗਰੁੱਪ ਡਿਸਕਸ਼ਨ ਪ੍ਰੈਜੈਂਟੇਸ਼ਨ ਜਿਹੜੀ ਹੈਗੀ ਆ ਤੁਹਾਡੇ, ਅਸੀਂ ਆਪਣੀ ਐਪ ਦੇ ਵਿੱਚ ਹੀ ਉਹਦਾ ਗਰੁੱਪ ਬਣਾ ਦਿੰਦੇ ਹੁੰਦੇ ਹਾਂ ਅਸੀਂ ਅਤੇ ਉਹਦੇ ਵਿੱਚ ਡਿਸਕਸ਼ਨ ਚੱਲਦੀ ਰਹਿੰਦੀ ਆ ਵੀ ਆਪਣੇ ਉਹ ਡਿਸਕਸ ਕਰਦੇ ਰਹਿੰਦੇ ਨੇ ਬੱਚੇ ਜਿਹੜੇ ਹੈਗੇ ਆ ਸਾਡੇ ਵਿੱਚ, ਅਤੇ ਕਾਫੀ ਲੰਬਾ ਸਮਾਂ ਉਹਦੇ ਵਿੱਚ ਚੱਲਦਾ ਰਹਿੰਦਾ। ਕੋਈ ਇੱਕ ਬੱਚਾ ਲਿਖ ਦਿੰਦਾ, ਦੂਸਰਾ ਉਹਦਾ ਰਿਪਲਾਈ ਕਰ ਦਿੰਦਾ ਅਤੇ ਤੀਸਰਾ ਐਂ, ਮਤਲਬ ਕਿ ਡਿਸਕਸ਼ਨ ਉਹਦੇ ਵਿੱਚ ਚੱਲਦੀ ਰਹਿੰਦੀ ਹੈ। ਵੈਸੇ ਅਸੀਂ ਲਾਈਵ ਕਲਾਸ ਦੇ ਵਿੱਚ ਵੀ ਗਰੁੱਪ ਜਿਹੜੇ ਹੈਗੇ ਆ ਡਿਸਕਸ ਉਹਨਾਂ ਨੂੰ ਕਰਨਾ ਸ਼ੁਰੂ ਕਰ ਦਿੰਦੇ ਹੁੰਦੇ ਆ ਅਤੇ ਇਹਦੇ ਵਿੱਚ ਲਾਈਵ ਕਲਾਸ ਜਿਹੜੀਆਂ ਹੈਗੀਆਂ ਅਸੀਂ ਸ਼ੁਰੂ ਕਰ ਰਹੇ ਹਾਂ ਆਪਣੀ ਐਪ ਦੇ ਵਿੱਚ, ਜਿਹੜੀਆਂ ਆਲਰੇਡੀ ਚੱਲ ਰਹੀਆਂ ਨੇ, ਤੁਸੀਂ ਉਹਦੇ ਵਿੱਚ ਵੀ ਦੇਖ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਪੰਜਵਾਂ ਹਫ਼ਤਾ ਆਉਂਦਾ ਹੈਗਾ, ਤਾਂ ਪੰਜਵੇਂ ਹਫ਼ਤੇ ਦੇ ਵਿੱਚ ਜਿਹੜਾ ਹੈਗਾ ਮਤਲਬ ਕਿ ਉਹਦੇ ਵਿੱਚ ਲਿਸਨਿੰਗ ਐਂਡ Speaking Skills ਜਿਹੜੀਆਂ ਹੈਗੀਆਂ ਇਹਨਾਂ ਨੂੰ ਆਪਾਂ ਇੱਥੇ ਡਿਵੈਲਪ ਕਰਾਂਗੇ। ਅਤੇ ਇਹਦੇ ਵਿੱਚ ਜਿਹੜਾ ਹੈਗਾ ਸੁਣਨ ਦੀ ਸਮਝ ਦੇ ਅਭਿਆਸ ਹੈਗਾ ਵੀ ਲਿਸਨਿੰਗ ਕੰਪਰੀਹੈਂਸ਼ਨ ਐਕਸਰਸਾਈਜ਼ਸ ਹੈਗੀਆਂ ਨੇ, ਵੱਖ-ਵੱਖ ਲਹਿਜੇ ਨੂੰ ਸਮਝਣਾ ਹੈਗਾ ਉਸ ਦੇ ਵਿੱਚ। ਉਸ ਤੋਂ ਬਾਅਦ ਜਿਹੜਾ ਹੈਗਾ ਸਵਾਲਾਂ ਦਾ ਪ੍ਰਭਾਵਸ਼ਾਲੀ ਢੰਗ ਨਾਲ ਜਵਾਬ ਦੇਣਾ, ਠੀਕ ਹੈ। ਫਿਰ ਭੂਮਿਕਾ ਨਿਭਾਉਣ ਵਾਲੀ ਟੈਲੀਫੋਨ ਗੱਲਬਾਤ, ਮਤਲਬ ਕਿ ਰੋਲ ਪਲੇਇੰਗ ਟੈਲੀਫੋਨ ਵੀ ਕਿਸੇ 'ਤੇ ਕੋਈ ਰੋਲ ਪਲੇ ਦੇਤਾ ਹੈ ਨਾ ਵੀ ਮਤਲਬ ਅਸੀਂ ਫਲਾਨੀ ਜਗ੍ਹਾ ਤੋਂ ਬੋਲਦੇ ਹਾਂ, ਫਲਾਨੀ ਰਿਸੈਪਸ਼ਨ ਤੋਂ ਬੋਲਦੇ ਹਾਂ, ਫਲਾਨੀ ਦਫ਼ਤਰ 'ਚੋਂ ਬੋਲਦੇ ਹਾਂ, ਤਾਂ ਉਹਨੂੰ ਇੰਗਲਿਸ਼ ਦੇ ਵਿੱਚ ਗੱਲਬਾਤ ਕਰਨਾ ਜਾਂ ਉਸ ਬੰਦੇ ਨੂੰ ਬਣ ਕੇ ਉਸ ਤਰ੍ਹਾਂ ਦਾ ਜਿਹੜਾ ਹੈਗਾ ਰੋਲ ਲੈ ਕੇ ਗੱਲਬਾਤ ਕਰਨੀ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਸਾਡੇ ਕੋਲੇ ਅਗਲਾ ਜਿਹੜਾ ਛੇਵਾਂ ਹਫ਼ਤਾ ਆਏਗਾ, ਉਹਦੇ ਵਿੱਚ ਲਿਸਨਿੰਗ ਤੇ ਸਪੀਕਿੰਗ ਸਕਿੱਲਸ ਦੀ ਜਿਹੜੀ ਅਗਲਾ ਸਟੈਪ ਹੋਏਗਾ, ਉਹਦੇ ਵਿੱਚ ਛੋਟੇ ਛੋਟੇ ਵੀਡੀਓ ਤੇ ਸਮੱਗਰੀ ਤੇ ਚਰਚਾ ਕਰਾਂਗੇ। ਸਮੱਗਰੀ ਦਾ ਮਤਲਬ ਕਿ ਜਿਹੜਾ ਹੈਗਾ ਵੀਡੀਓਜ਼ ਹੈਗੀਆਂ ਨੇ, ਸ਼ਾਰਟ ਵੀਡੀਓਜ਼, ਕੰਟੈਂਟ ਜਿਹੜਾ ਹੈਗਾ ਉਹਦੇ ਤੇ ਗੱਲਬਾਤ ਹੋ ਸਕਦੀ ਹੈ। ਫਿਰ ਉਸ ਤੋਂ ਬਾਅਦ 'ਚ ਐਕਟਿਵ ਲਿਸਨਿੰਗ ਸਕਿੱਲਸ ਹੈਗੀਆਂ ਨੇ। ਐਕਟਿਵ ਲਿਸਨਿੰਗ ਸਕਿੱਲਸ ਹੁੰਦੀਆਂ ਨੇ ਵੀ ਮਤਲਬ ਕੋਈ ਬੰਦਾ ਜਿਹੜਾ ਹੈਗਾ ਉਹਦੇ ਵਿੱਚ ਪ੍ਰੈਕਟਿਸ ਕਰਦਾ ਹੈ ਨਾ, ਸੁਣ ਕੇ ਫਿਰ ਉਹਨੂੰ ਪ੍ਰੈਕਟਿਸ ਕਰਨੀ ਹੈਗੀ ਹੈ। ਇਹ ਵੀ ਚੀਜ਼ਾਂ ਅਸੀਂ ਤੁਹਾਨੂੰ ਦੇਵਾਂਗੇ। ਉਸ ਤੋਂ ਬਾਅਦ ਜਿਹੜਾ ਹੈਗਾ ਸਟੋਰੀ ਟੈਲਿੰਗ ਹੈ ਸਾਡੇ ਕੋਲ, ਤੇ ਸਟੋਰੀ ਟੈਲਿੰਗ ਦੇ ਵਿੱਚ ਮਤਲਬ ਕੋਈ ਛੋਟੀ ਸਟੋਰੀ ਲੈ ਕੇ ਉਹਨੂੰ ਫਿਰ ਐਕਸਪਲੇਨ ਕਰਨਾ, ਉਹਦੇ ਵਿੱਚ ਜਿਹੜਾ ਹੈਗਾ ਆਪਣੇ ਕੋਲੋਂ ਸੈਂਟੈਂਸ ਬਣਾ ਕੇ ਉਹਦੇ ਵਿੱਚ ਪਾਉਣਾ, ਉਹ ਸਾਰੀਆਂ ਚੀਜ਼ਾਂ ਦੇ ਵਿੱਚ ਆਉਣਗੀਆਂ। ਸੈਂਟੈਂਸ ਫਾਰਮੇਸ਼ਨ ਵੀ ਤੁਹਾਨੂੰ ਅਸੀਂ ਟੈਂਸਸ ਕਰਵਾਵਾਂਗੇ ਤੇ ਟੈਂਸਸ ਦਾ ਕਾਫੀ ਅੱਛਾ ਇੱਕ ਹਫ਼ਤੇ ਦੇ ਵਿੱਚ ਆਲਮੋਸਟ ਅਸੀਂ ਕਲੀਅਰ ਕਰਵਾ ਦਿਆਂਗੇ ਉਹ ਚੀਜ਼ਾਂ ਤੁਹਾਨੂੰ। ਪੀਅਰ ਟੂ ਪੀਅਰ ਇੰਟਰਵਿਊਜ਼ ਹੈਗੀਆਂ, ਫੀਡਬੈਕ ਹੈਗੀਆਂ ਨੇ। ਪੀਅਰ ਟੂ ਪੀਅਰ ਦਾ ਮਤਲਬ ਇਹ ਹੈਗਾ ਵੀ ਜਿਵੇਂ ਤੁਸੀਂ ਦੋ ਜਾਣੇ ਜੁਆਇਨ ਕਰ ਰੱਖਿਆ ਕੋਰਸ ਹੈ ਨਾ, ਤਾਂ ਤੁਸੀਂ ਆਪਸ ਦੇ ਵਿੱਚ ਆਪਣੀ ਗੱਲਬਾਤ ਸ਼ੁਰੂ ਕਰ ਸਕਦੇ ਹੋ, ਨਹੀਂ ਐਪ 'ਤੇ ਵੀ ਤੁਸੀਂ ਗੱਲਬਾਤ ਸ਼ੁਰੂ ਕਰ ਸਕਦੇ ਹੋ। ਵੈਸੇ ਇਹਦੇ ਵਿੱਚ ਅਸੀਂ ਟਾਈਮ ਰੱਖਿਆ ਹੋਇਆ ਹੈ ਕਿ ਜੇ ਇੱਕ ਘੰਟੇ ਦਾ ਟਾਈਮ ਹੈ ਤਾਂ ਇੱਕ ਘੰਟੇ ਦੇ ਵਿੱਚੋਂ ਅੱਧਾ ਘੰਟਾ ਅਸੀਂ ਪੜ੍ਹਾਉਣਾ ਅਤੇ ਪੰਦਰਾਂ ਪੰਦਰਾਂ ਮਿੰਟ ਜਿਹੜੇ ਹੈਗੇ ਆ ਉਹ ਅਸੀਂ ਡਿਸਕਸ਼ਨ ਦੇ ਉੱਪਰ ਅਤੇ ਪ੍ਰੈਕਟਿਸ ਦੇ ਉੱਪਰ ਲਾਉਂਦੇ ਹੁੰਦੇ ਹਾਂ। ਦਸ ਤੋਂ ਪੰਦਰਾਂ ਮਿੰਟ ਹਾਰਡਲੀ ਜਿਹੜੇ ਹੈਗੇ ਆ ਉਹ ਅਸੀਂ ਸਾਰਿਆਂ ਵਾਸਤੇ ਦਿੰਦੇ ਹੁੰਦੇ ਹਾਂ। ਉਸ ਤੋਂ ਬਾਅਦ ਜਿਹੜਾ ਹੈਗਾ ਇਸ ਦੇ ਵਿੱਚ ਜਿਵੇਂ ਰੀਡਿੰਗ ਅਤੇ ਰਾਈਟਿੰਗ ਸਕਿੱਲਸ ਆ ਗਈਆਂ, ਕਿਉਂਕਿ ਕਿਸੇ ਵੀ ਭਾਸ਼ਾ ਦੇ ਚਾਰ ਹਿੱਸੇ ਹੁੰਦੇ ਨੇ ਨਾ, ਰੀਡਿੰਗ ਹੈ, ਰਾਈਟਿੰਗ ਹੈ, ਸਪੀਕਿੰਗ ਹੈ ਅਤੇ ਲਿਸਨਿੰਗ ਹੈ। ਜੋ ਸੁਣੇਗਾ ਉਹ ਬੋਲੇਗਾ, ਜੋ ਬੋਲੇਗਾ ਉਹਨੂੰ ਸੁਣਨਾ ਤਾਂ ਪਏਗਾ ਹੀ, ਠੀਕ ਹੈ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਰੀਡਿੰਗ ਤੇ ਰਾਈਟਿੰਗ ਸਕਿੱਲਸ ਆ ਗਈਆਂ, ਸੱਤਵੇਂ ਹਫ਼ਤੇ ਦੇ ਵਿੱਚ ਸ਼ੁਰੂ ਕਰ ਦਿਆਂਗੇ। ਸਮਝ ਦੀਆਂ ਜਿਹੜੀਆਂ ਗਤੀਵਿਧੀਆਂ ਨੂੰ ਪੜ੍ਹਨਾ ਹੈਗਾ, ਜਿਵੇਂ ਰੀਡਿੰਗ ਕੰਪਰੀਹੈਂਸ਼ਨ ਐਕਟੀਵਿਟੀਜ਼ ਹੈਗੀਆਂ ਨੇ, ਠੀਕ ਹੈ। ਕੰਪਰੀਹੈਂਸ਼ਨ ਜਿਹੜਾ ਹੈਗਾ ਸਾਡੇ ਉਹ ਤੁਹਾਨੂੰ ਪੈਰਾਗ੍ਰਾਫ ਦੇ ਕੇ ਉਹਦੇ ਉਹਨੂੰ ਪੜ੍ਹਨਾ, ਉਹਦੇ ਵਿੱਚੋਂ ਚੀਜ਼ਾਂ ਨੂੰ ਫੜਨਾ, ਠੀਕ ਹੈ। ਮੇਨ ਆਈਡੀਆਜ਼ ਨੂੰ ਕੱਢਣਾ, ਡਿਟੇਲਸ ਕੱਢਣੀਆਂ, ਉਹਦੇ ਵਿੱਚੋਂ ਐਕਸਟ੍ਰੈਕਸ਼ਨ ਕਰਨਾ, ਇਨਫੋਰਮੇਸ਼ਨ ਨੂੰ ਕੋਡ ਮਤਲਬ ਕਿ ਉਹਦੇ ਵਿੱਚੋਂ ਕੱਢ ਕੇ ਉਹਨੂੰ ਸਮਝਣਾ ਅਤੇ ਫਿਰ ਦੱਸਣਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹਦੇ ਵਿੱਚ ਇਸ ਕੋਰਸ ਦੇ ਵਿੱਚ ਆਉਣਗੀਆਂ। ਉਸ ਤੋਂ ਬਾਅਦ ਜਿਹੜਾ ਹੈ ਨਾ ਉਹ ਐਕਸਪੈਂਡ ਕਰਨਾ ਵੋਕੈਬਲਰੀ ਨੂੰ, ਠੀਕ ਹੈ, ਰੀਡਿੰਗ ਦੇ ਥਰੂ ਕਰਨਾ ਅਤੇ ਰਾਈਟਿੰਗ ਸ਼ਾਰਟ ਪੈਰਾਗ੍ਰਾਫ ਜਿਹੜੇ ਹੈਗੇ ਆ ਅਤੇ ਈਮੇਲਸ ਜਿਹੜੇ ਹੈਗੇ ਆ, ਜਿਵੇਂ ਕਿ ਈਮੇਲ ਦਾ ਜ਼ਮਾਨਾ ਅੱਜ ਕੱਲ੍ਹ ਹੈ ਨਾ, ਦੂਸਰੀਆਂ ਚਿੱਠੀਆਂ ਤਾਂ ਬਹੁਤ ਘੱਟ ਪੈਂਦੀਆਂ ਨੇ, ਹੈ ਨਾ, ਤਾਂ ਉਹ ਜਿਹੜੀਆਂ ਹੈਗੀਆਂ ਨੇ ਈਮੇਲ ਦੇ ਥਰੂ ਜਿਹੜਾ ਹੈਗਾ ਕਿਵੇਂ ਉੱਥੇ ਵਿੱਚ ਕੰਮ ਚੱਲਦਾ, ਤਾਂ ਉਹ ਈਮੇਲਸ ਵਗੈਰਾ ਅਤੇ ਸ਼ਾਰਟ ਪੈਰਾਗ੍ਰਾਫਸ ਵਗੈਰਾ ਲਿਖਣੇ ਉਹ ਤੁਹਾਨੂੰ ਅਸੀਂ ਦੱਸਾਂਗੇ। ਉਸ ਤੋਂ ਬਾਅਦ 'ਚ ਅੱਠਵੇਂ ਹਫ਼ਤੇ 'ਚ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਹੈਗੇ ਆ ਪਾਠ ਹੈਗੇ ਆ, ਜਿਵੇਂ ਮਤਲਬ ਕਿ ਟੈਕਸਟ ਹੈਗੇ ਆ, ਉਹ ਤੁਹਾਨੂੰ ਦਿੱਤੇ ਜਾਣਗੇ, ਉਹਨਾਂ ਨੂੰ ਨੈਰੇਟ ਕਰਨਾ, ਡਿਸਕ੍ਰਿਪਟਿਵ, ਇਨਫੋਰਮੇਟਿਵ ਜਿਹੜਾ ਹੈਗਾ, ਇਹ ਸਾਰੀਆਂ ਚੀਜ਼ਾਂ ਨੂੰ ਸਮਝ ਕੇ ਉਹਨਾਂ ਨੂੰ ਡਿਟੇਲ 'ਚ ਫਿਰ ਬੋਲਣਾ, ਲਿਖਣਾ, ਪੜ੍ਹਨਾ, ਇਹ ਸਭ ਕੁਛ ਉਹਦੇ ਵਿੱਚ ਆਊਗਾ। ਵਾਕਾਂ ਦੇ ਪੈਰਿਆਂ ਦੀ ਬਣਤਰ ਕਰਨੀ, ਬਣਤਰ ਬਣਾਉਣੀ, ਮਤਲਬ ਕਿ ਵਾਕ ਬਣਾਉਣੇ, ਵਾਕ ਤੋਂ ਫਿਰ ਪੈਰੇ ਬਣਾਉਣੇ, ਠੀਕ ਹੈ, ਪੈਰਿਆਂ ਨੂੰ ਆਪਸ ਦੇ ਵਿੱਚ ਜੋੜਨਾ, ਇਹ ਸਾਰੀਆਂ ਚੀਜ਼ਾਂ ਬੇਸਿਕ ਅਸੀਂ ਤੁਹਾਡੇ ਨਾਲ ਡਿਸਕਸ ਕਰਾਂਗੇ। ਉਸ ਤੋਂ ਬਾਅਦ ਕ੍ਰੀਏਟਿਵ ਰਾਈਟਿੰਗ ਹੈਗੀ ਆ ਵੀ ਆਪਣੇ ਵੱਲੋਂ ਬਹੁਤ ਵਧੀਆ ਵਧੀਆ ਗੱਲਾਂ, ਸਿਰਜਣਾਤਮਕ ਗੱਲਾਂ ਬਣਾ ਕੇ ਉਹਨਾਂ ਨੂੰ ਲਿਖਣਾ ਅਤੇ ਕਰਨਾ, ਠੀਕ ਹੈ। ਫਿਰ ਉਸ ਤੋਂ ਬਾਅਦ 'ਚ ਪੀਅਰ ਸੰਪਾਦਨ ਹੈਗਾ। ਪੀਅਰ ਸੰਪਾਦਨ ਮਤਲਬ ਪੀਅਰ ਐਡੀਟਿੰਗ ਐਂਡ ਫੀਡਬੈਕ ਹੈਗੀ ਆ, ਅੱਠਵੇਂ ਹਫ਼ਤੇ ਦੇ ਵਿੱਚ ਇਹ ਕਰਾਂਗੇ ਵੀ ਇੱਕ ਬੰਦਾ ਦੂਸਰੇ ਬੰਦੇ ਨੂੰ ਦੱਸੇਗਾ, ਇੱਕ ਸਟੂਡੈਂਟ ਦੂਸਰੇ ਸਟੂਡੈਂਟ ਦੇ ਨਾਲ ਇਹ ਕਰ ਪਾਏਗਾ।
ਤੇ ਉਸ ਤੋਂ ਬਾਅਦ ਜਿਹੜਾ ਹੈਗਾ ਸਾਡਾ, ਜੇ ਅਗਲੇ ਹਫਤੇ ਦੀ ਗੱਲ ਕਰੀਏ, ਨੌਵੇਂ ਹਫਤੇ ਦੀ, ਤਾਂ ਇਹਦੇ ਵਿੱਚ ਆਪਾਂ ਜਿਹੜਾ ਹੈਗਾ ਓਪੀਨੀਅਨ ਤੇ ਗਿਵਿੰਗ ਰੀਜ਼ਨਸ। ਇਹਦੇ ਵਿੱਚ ਕੀ ਹੁੰਦਾ ਹੈ ਕਿ ਕੋਈ ਬੰਦਾ ਆਪਣੇ ਵਿਚਾਰ, ਜਿਵੇਂ ਕਿ ਹੁਣ ਮੈਂ ਬੋਲ ਕੇ ਦੱਸ ਰਿਹਾ ਤੁਹਾਨੂੰ, ਤਾਂ ਕੋਈ ਵੀ ਬੰਦਾ ਜਿਹੜਾ ਹੈਗਾ ਉਹਨੂੰ ਇੱਕ ਟੌਪਿਕ ਦਿੱਤਾ ਜਾਏਗਾ, ਉਸ ਟੌਪਿਕ ਦੇ ਉੱਪਰ ਉਹ ਬੋਲੇਗਾ। ਮਤਲਬ ਇਹ ਨਹੀਂ ਹੈ ਕਿ ਵੀ ਅਸੀਂ ਸਿੱਧਾ ਹੀ ਦੇ ਦਾਂਗੇ ਉਹਨੂੰ, ਠੀਕ ਹੈ। ਤੇ ਉਹਦੇ ਵਿੱਚ ਕੀ ਹੋਏਗਾ ਕਿ ਮਤਲਬ ਕਿ ਉਹ ਬੰਦਾ ਪਹਿਲਾਂ ਇੱਕ ਟੌਪਿਕ ਦੀ ਤਿਆਰੀ ਕਰੇਗਾ। ਤਿਆਰੀ ਵਾਸਤੇ ਸੈਂਟੈਂਸ ਕਿਵੇਂ ਬਣਨਗੇ, ਟੈਂਸਸ ਦੀ ਕਿੱਥੇ ਵਰਤੋਂ ਹੋਏਗੀ, ਪੈਸਿਵ ਤੇ ਐਕਟਿਵ ਦੀ ਕਿੱਥੇ ਵਰਤੋਂ ਹੋਏਗੀ, ਇਹ ਸਾਰਾ ਕੁਛ ਜਿਹੜਾ ਹੈਗਾ ਉਹਦੇ ਵਿੱਚ ਅਸੀਂ ਦੇਖ ਕੇ ਤੁਹਾਨੂੰ ਦੱਸਾਂਗੇ, ਸਿਖਾਵਾਂਗੇ। ਸਿੱਖਣ ਤੋਂ ਬਾਅਦ ਫਿਰ ਤੁਸੀਂ ਜਿਹੜਾ ਹੈਗਾ ਪੈਰਾਗ੍ਰਾਫ ਬਣਾਉਣ ਦੇ ਜਿੱਦੇ ਕਾਬਲ ਹੋਗੇ, ਉਹਦੇ ਤੁਹਾਨੂੰ ਲਾਵਾਂਗੇ। ਇਹ ਨਹੀਂ ਹੈਗਾ ਕਿ ਮਤਲਬ ਕਿ ਨੌਵੇਂ ਹਫ਼ਤੇ 'ਚ ਅਸੀਂ ਇਹ ਕੰਮ ਕਰ ਦੇਣਾ, ਨਾ ਨਾ, ਇਹੋ ਜਿਹਾ ਕੁਛ ਨਹੀਂ ਹੈ। ਡੇਲੀ ਲਾਈਵ ਕਲਾਸ ਸਾਡੀ ਐਪ ਦੇ ਵਿੱਚ ਚੱਲਦੀ ਹੈ ਤੇ ਐਪ ਨੂੰ ਤੁਸੀਂ ਡਾਊਨਲੋਡ ਕਰਕੇ ਉਹਦੇ ਵਿੱਚ ਸਾਡੀ ਲਾਈਵ ਕਲਾਸ ਜੁਆਇਨ ਕਰ ਸਕਦੇ ਹੋ। ਬਹੁਤ ਸਸਤਾ ਰੇਟ ਰੱਖਿਆ ਹੋਇਆ ਸੀ। ਫਿਰ ਮੌਜੂਦਾ ਘਟਨਾਵਾਂ ਤੇ ਬਹਿਸ ਚਰਚਾਵਾਂ, ਠੀਕ ਹੈ, ਜਿਵੇਂ ਕੋਈ ਕਰੰਟ ਅਫੇਅਰ ਚੱਲ ਰਿਹਾ ਉਹਦੇ ਉੱਪਰ ਡਿਸਕਸ਼ਨ ਕਰਨੀ, ਸੰਚਾ ਸੰਚਾਰ ਤੇ ਸੱਭਿਆਚਾਰਕ ਅੰਤਰਾਂ ਦੀ ਪੜਚੋਲ ਕਰਨਾ, ਠੀਕ ਹੈ, ਕੋਈ ਡਿਫਰੈਂਸਸ ਹੈਗੇ ਆ, ਮਤਲਬ ਪੰਜਾਬੀਆਂ ਤੇ ਅੰਗਰੇਜ਼ੀਆਂ ਦੇ ਵਿੱਚ ਕੀ ਫਰਕ ਹੈ, ਉਹਨਾਂ ਚੀਜ਼ਾਂ ਨੂੰ ਸਮਝਣਾ, ਉਹ ਸਾਰਾ ਕੁਛ ਇਹਦੇ ਵਿੱਚ ਹੋਏਗਾ। ਫਿਰ ਦਸਵੇਂ ਹਫ਼ਤੇ ਜਿਹੜਾ ਹੈਗਾ ਅਸੀਂ ਇੱਕ ਰੋਲ ਪਲੇ, ਰੋਲ ਪਲੇ ਮੈਂ ਬਹੁਤ ਵਾਰ ਕਹਿ ਚੁੱਕਿਆ ਤੁਹਾਨੂੰ ਵੀ ਮਤਲਬ ਕੋਈ ਰੋਲ ਲੈ ਲੈਣਾ ਇੱਕ, ਜਿਵੇਂ ਕੋਈ ਟੀਚਰ ਦਾ ਲੈ ਲਿਆ ਜਾਂ ਕਿਸੇ ਹੋਰ ਅਹੁਦੇ ਦਾ ਲੈ ਲਿਆ, ਹੈ ਨਾ, ਉਹਨੂੰ ਕਰਨਾ। ਅਤੇ ਫਿਰ ਮਤਲਬ ਕਿ ਪਬਲਿਕ ਸਪੀਕਿੰਗ ਆ, ਪਬਲਿਕ ਸਪੀਕਿੰਗ ਉਹ ਹੈਗੀ ਆ ਵੀ ਮਤਲਬ ਤੁਸੀਂ ਲੋਕਾਂ ਦੇ ਸਾਹਮਣੇ ਜੇ ਬੋਲ ਪਾਓ, ਹੈ ਨਾ, ਮਤਲਬ ਤੁਹਾਡੇ ਸਾਹਮਣੇ ਚਾਰ ਪੰਜ ਸੌ ਬੰਦਾ ਬੈਠਾ, ਤੁਹਾਨੂੰ ਪਰਵਾਹ ਹੀ ਕੋਈ ਨਹੀਂ, ਤੁਸੀਂ ਉਹਦੇ ਸਾਹਮਣੇ ਬੋਲ ਸਕਦੇ ਹੋ ਅਤੇ ਵਧੀਆ ਤਰੀਕੇ ਨਾਲ ਬੋਲ ਸਕਦੇ ਹੋ, ਉਸ ਨੂੰ ਅਸੀਂ ਕਹਿੰਦੇ ਹਾਂ ਪਬਲਿਕ ਸਪੀਕਿੰਗ ਸਕਿੱਲਸ। ਅਤੇ ਜੇਕਰ ਨਹੀਂ ਬੋਲ ਪਾਉਂਦੇ ਤਾਂ ਫਿਰ ਪਬਲਿਕ ਸਪੀਕਿੰਗ ਸਕਿੱਲਸ ਜਿਹੜੀਆਂ ਹੈਗੀਆਂ ਨੇ ਉਹ ਤੁਹਾਡੀਆਂ ਕਮਜ਼ੋਰ ਨੇ, ਹੈ ਨਾ। ਤਾਂ ਮਤਲਬ ਉਹਨਾਂ ਚੀਜ਼ਾਂ ਨੂੰ ਸਮਝ ਕੇ ਮਤਲਬ ਤੁਹਾਡਾ ਪਬਲਿਕ ਦੇ ਵਿੱਚ ਬੋਲਣ ਦਾ ਢੰਗ ਕਿਹੋ ਜਿਹਾ, ਉਹਨੂੰ ਪਬਲਿਕ ਸਪੀਕਿੰਗ ਸਕਿੱਲਸ ਅਸੀਂ ਕਹਿੰਦੇ ਹੈਗੇ ਹਾਂ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਸਾਡੇ ਕੋਲੇ ਜੇ ਇੱਥੇ ਦੇਖਣਾ ਹੋਵੇ interact interacting in social setting, ਹੈ ਨਾ, ਸਮਾਜਿਕ ਸੈਟਿੰਗ, ਮਤਲਬ ਕਿ ਸਮਾਜਿਕ ਸਮੂਹ ਦੇ ਵਿੱਚ ਜਿਹੜੀ ਹੈਗੀ ਆ ਉਹ ਗੱਲਬਾਤ ਜਿਹੜੀ ਹੈਗੀ ਆ ਹੁੰਦੀ ਆ, ਮਤਲਬ ਕਿ ਲੋਕਾਂ ਦੇ ਵਿੱਚ ਹੁਣ ਆਮ ਆਪਾਂ ਗੱਲਬਾਤ ਕਰਦੇ ਹਾਂ, ਜਿਵੇਂ ਮੈਂ ਆਰਾਮ ਬੜੇ ਆਰਾਮ ਦੇ ਨਾਲ ਜਿਹੜਾ ਹੈਗਾ ਪਰਮਾਤਮਾ ਦੀ ਬਖਸ਼ਿਸ਼ ਹੈ, ਬਹੁਤ ਹੀ ਬੜੀ ਵਧੀਆ ਗੱਲਬਾਤ ਕਰ ਰਿਹਾ ਮੈਂ ਤੁਹਾਡੇ ਨਾਲ, ਮੈਨੂੰ ਕੋਈ ਹੈਜੀਟੇਸ਼ਨ ਨਹੀਂ ਹੈ, ਕੋਈ ਮਤਲਬ ਇਸ ਦੇ ਵਿੱਚ ਫੀਲ ਨਹੀਂ ਹੁੰਦਾ ਇਹ ਚੀਜ਼। ਪਰ ਇਉਂ ਹੈ ਵੀ ਮਤਲਬ ਇਹਨਾਂ ਚੀਜ਼ਾਂ ਨੂੰ ਅਸੀਂ ਸਮਝਦੇ ਹਾਂ ਜਦੋਂ ਫਿਰ ਤਾਂ ਸਮਝ ਕੇ ਫਿਰ ਅਸੀਂ ਵੱਡੇ ਲੈਵਲ 'ਤੇ ਜਾ ਕੇ, ਵੱਡਾ ਲੈਵਲ ਦਾ ਮਤਲਬ ਇਹ ਨਹੀਂ ਕੋਈ ਬੜੀ ਵੱਡੀ ਸਟੇਜ 'ਤੇ ਜਾ ਕੇ, ਆਮ ਲੋਕਾਂ ਦੇ ਵਿੱਚ ਜਿਹੜੀ ਹੈਗੀ ਉਹ ਗੱਲਬਾਤ ਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਸਮਝ ਵੀ ਸਕਦੇ ਹਾਂ, ਕਰ ਵੀ ਸਕਦੇ ਹਾਂ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਅਸੀਂ ਦੱਸਾਂਗੇ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਗਰੁੱਪ ਪ੍ਰੋਜੈਕਟ ਪ੍ਰੈਪਰੇਸ਼ਨ ਹੈਗੀ ਆ, ਇੱਕ ਗਰੁੱਪ ਦੇ ਵਿੱਚ ਅਸੀਂ ਪ੍ਰੋਜੈਕਟ ਵੀ ਦੇਵਾਂਗੇ, ਜੇ ਲੋੜ ਪਈ ਤਾਂ ਬਣਾਵਾਂਗੇ, ਨਹੀਂ ਫਿਰ ਇਸ ਹਫਤੇ ਨੂੰ ਅਸੀਂ ਜਿਹੜਾ ਹੈਗਾ ਸਪੀਕਿੰਗ ਦੇ ਵਿੱਚ ਸਿੱਖਣ ਦੇ ਵਿੱਚ ਹੀ ਵਰਤ ਪਾਵਾਂਗੇ। ਅਤੇ ਉਸ ਤੋਂ ਬਾਅਦ 'ਚ ਕੁਛ ਕੁ ਜਿਹੜੇ ਕੀ ਕੰਸੈਪਟਸ ਹੈਗੇ ਆ, ਸਕਿੱਲਸ ਹੈਗੀਆਂ, ਉਹਨਾਂ ਦੀ ਜਿਹੜੀ ਹੈਗੀ ਆ ਰਿਵਿਊ ਕਰਾਂਗੇ, ਪ੍ਰੈਕਟਿਸ ਕਰਾਂਗੇ। ਐਗਜ਼ਾਮ ਵੀ ਅਖੀਰ 'ਤੇ ਅਸੀਂ ਬਣਾਵਾਂਗੇ, ਇੱਕ ਅਸੈਸਮੈਂਟ ਲਵਾਂਗੇ ਉਹਦੀ, ਠੀਕ ਹੈ। ਅਤੇ ਫਿਰ ਫਾਈਨਲ ਪ੍ਰੋਜੈਕਟ ਪ੍ਰੈਪਰੇਸ਼ਨ ਹੋਏਗੀ ਅਤੇ ਅਖੀਰ 'ਤੇ ਜਾ ਕੇ ਜਿਹੜਾ ਹੈਗਾ ਪ੍ਰੋਜੈਕਟ ਸਾਰਿਆਂ ਵੱਲੋਂ ਬਣਾਇਆ ਜਾਏਗਾ, ਦੱਸਿਆ ਜਾਏਗਾ, ਉਹਦੇ ਵਿੱਚ ਕੋਰਸ ਦੀ ਜਿਹੜੀ ਹੈਗੀ ਆ ਫੀਡਬੈਕ ਆ, ਰਿਵਿਊ ਹੋਏਗਾ। ਜੇ ਕੋਈ ਕਮੀ ਰਹਿੰਦੀ ਦਿਸੀ ਤਾਂ ਅਸੀਂ ਫਿਰ ਵੀ ਇਹਨੂੰ ਅੱਗੇ ਕੰਟੀਨਿਊ ਕਰ ਦਾਂਗੇ, ਇਹੋ ਜਿਹੀ ਕੋਈ ਗੱਲ ਨਹੀਂ, ਕਿਉਂਕਿ ਤੁਸੀਂ ਇੱਕ ਵਾਰ ਜਦੋਂ ਇਹਨੂੰ ਖਰੀਦ ਲਿਆ ਤਾਂ ਇੱਕ ਸਾਲ ਵਾਸਤੇ ਇਹ ਤੁਹਾਡਾ, ਇਹਦੇ ਵਿੱਚ ਕਲਾਸਿਸ ਚੱਲਦੀਆਂ ਰਹਿਣੀਆਂ, ਹਰ ਇੱਕ ਤਿੰਨ ਮਹੀਨੇ ਬਾਅਦ ਕਲਾਸ ਖਤਮ ਹੋ ਜਾਇਆ ਕਰੇਗੀ ਅਤੇ ਅਗਲੀ ਕਲਾਸ ਜਿਹੜੀ ਹੈਗੀ ਆ ਨਵੀਂ ਨਵੇਂ ਸਿਰੇ ਤੋਂ ਜਿਹੜੀ ਹੈਗੀ ਆ ਉਹੀ ਕਲਾਸ ਸੇਮ ਲਾਈਵ ਉਹਦੇ ਵਿੱਚ ਸ਼ੁਰੂ ਹੋ ਜਾਇਆ ਕਰੇਗੀ। ਇਹਦੇ ਵਿੱਚ ਇਹ ਨਹੀਂ ਕਿ ਵੀ ਕੋਰਸ ਤੁਸੀਂ ਬਸ ਤਿੰਨ ਮਹੀਨੇ ਬਾਅਦ ਅਸੀਂ ਖਤਮ, ਮੁੜ ਕੇ ਆਉਣਾ ਹੀ ਨਹੀਂ ਅਸੀਂ, ਨਾ, ਇਹੋ ਜਿਹਾ ਕੁਛ ਨਹੀਂ। ਤਿੰਨ ਮਹੀਨੇ ਪੂਰੇ ਹੋ ਗਏ, ਤਿੰਨ ਮਹੀਨੇ ਤੋਂ ਬਾਅਦ ਨਵੀਂ ਕਲਾਸ ਫੇਰ ਸ਼ੁਰੂ ਕਰ ਦੇਣੀ ਹੈ, ਅਗਲੇ ਤਿੰਨ ਮਹੀਨੇ ਪੂਰੇ ਹੋ ਗਏ ਫੇਰ ਨਵੀਂ ਕਲਾਸ ਸ਼ੁਰੂ ਕਰ ਦੇਣੀ ਹੈ। ਇੱਕ ਸਾਲ ਐਂ ਕੰਮ ਚੱਲਦਾ ਰਹਿਣਾ ਗਾ ਸਾਡਾ। ਜਿਹਨੂੰ ਜਿੱਥੇ ਵੀ ਕਮੀ ਰਹਿੰਦੀ ਦਿਸੀ, ਉਹ ਬੰਦਾ ਉੱਥੇ ਹੀ ਉਹਨੂੰ ਪੂਰੀ ਕਰ ਸਕਦਾ ਹੈ। ਜਿਹਨੂੰ ਲੱਗਦਾ ਵੀ ਮੇਰਾ ਇਸ ਏਰੀਏ ਦੇ ਵਿੱਚ ਹੈਗਾ, ਹੁਣ ਐਗਜ਼ਾਮ ਲੈਣ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਕੋਰਸ ਸਮਾਪਤ ਕਰਤਾ, ਬਸ ਠੀਕ ਹੈ ਜੀ, ਬਾਏ ਬਾਏ, ਹੈ ਨਾ, ਇਸ ਤਰ੍ਹਾਂ ਦਾ ਕੁਛ ਨਹੀਂ ਹੈ। ਜਿੱਥੇ ਜਿਹਨੂੰ ਕਮੀ ਲੱਗੀ ਐਗਜ਼ਾਮ ਦੇ ਵਿੱਚ, ਉਹ ਬੰਦਾ ਉਹ ਕਲਾਸਾਂ ਨੂੰ ਦੁਬਾਰਾ ਲੈ ਸਕਦਾ ਜਾਂ ਪਿਛਲੀਆਂ ਲੱਗੀਆਂ ਹੋਈਆਂ ਕਲਾਸਾਂ ਨੂੰ ਦੁਬਾਰਾ ਦੇਖ ਪਾਏਗਾ, ਕਿਉਂਕਿ ਅਸੀਂ ਤੁਹਾਨੂੰ ਜਿਹੜਾ ਹੈਗਾ ਪੂਰੇ ਇੱਕ ਸਾਲ ਵਾਸਤੇ ਜਿਹੜਾ ਹੈਗਾ ਐਕਸੈਸ ਉਹਦੇ ਵਿੱਚ ਦੇ ਦੇਣਾ ਹੈਗਾ ਤੇ ਉਹਨੂੰ ਇੱਕ ਸਾਲ ਤੁਸੀਂ ਜਿਵੇਂ ਮਰਜ਼ੀ ਭਜਾਇਓ ਉਸ ਕੋਰਸ ਨੂੰ, ਕੋਈ ਤੁਹਾਨੂੰ ਪੁੱਛਣ ਵਾਲਾ ਨਹੀਂ, ਰੋਕਣ ਵਾਲਾ ਨਹੀਂ, ਟੋਕਣ ਵਾਲਾ ਨਹੀਂ, ਠੀਕ ਹੈ। ਪੈਸੇ ਇੱਕ ਵਾਰ ਬਸ, ਉਸ ਤੋਂ ਬਾਅਦ ਪੂਰੇ ਸਾਲ ਵਾਸਤੇ ਕੋਰਸ ਤੁਹਾਡਾ, ਜਿਵੇਂ ਮਰਜ਼ੀ ਖਿੱਚੋ ਉਹਨੂੰ, ਠੀਕ ਹੈ। ਮੈਂ ਉਹਦੇ ਵਿੱਚ ਅਵੇਲੇਬਲ ਰਹੂੰਗਾ, ਮੈਂ ਖੁਦ ਹੀ ਜਿਹੜਾ ਹੈਗਾ ਤੁਹਾਡੇ ਮੈਸੇਜ ਦਾ ਐਪ ਦੇ ਵਿੱਚ ਜਵਾਬ ਦਿੰਦਾ ਹੈਗਾ ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਵੀ ਮਤਲਬ ਕਿ ਵੀ ਏ ਆਈ ਜਨਰੇਟਡ ਜਿਹੜੇ ਮੈਸੇਜ ਤੁਹਾਨੂੰ ਆਉਂਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਸਰਟੀਫਿਕੇਸ਼ਨ, ਸਰਟੀਫਿਕੇਸ਼ਨ ਜਿਹੜੀ ਹੈਗੀ ਆ ਉਹ ਹੋਏਗੀ, ਸਰਟੀਫਿਕੇਟ ਡਿਸਟ੍ਰੀਬਿਊਸ਼ਨ ਹੋਏਗੀ, ਤੁਹਾਡੇ ਐਪ ਦੇ ਵਿੱਚ ਹੀ ਤੁਹਾਡੇ ਕੋਲ ਜਿਹੜਾ ਹੈਗਾ ਸਰਟੀਫਿਕੇਟ ਪਹੁੰਚ ਜਾਏਗਾ ਸਾਡੇ ਵੱਲੋਂ, ਜਿਹੜਾ ਸਾਡੇ ਇੰਸਟੀਚਿਊਟ ਵੱਲੋਂ ਦਿੱਤਾ ਜਾਏਗਾ ਤੁਹਾਨੂੰ। ਤੇ ਇੰਨੇ ਦੇ ਨਾਲ ਹੀ ਜਿਹੜਾ ਹੈਗਾ ਅੱਜ ਦੀ ਵੀਡੀਓ ਆਪਾਂ ਸਮਾਪਤ ਕਰਦੇ ਹਾਂ। ਜਲਦ ਜਾ ਕੇ ਸਾਡੇ ਐਪ ਨੂੰ ਡਾਊਨਲੋਡ ਕਰੋ, ਉਹਦੇ ਵਿੱਚ ਜਾ ਕੇ ਆਫਰ ਪ੍ਰਾਈਸ ਜਿਹੜੇ ਹੈਗੇ ਆ ਨਵੇਂ ਸਾਲ ਤੇ ਚੱਲ ਰਹੇ ਨੇ। ਅੱਜ ਦੀ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਇੱਕਦਮ ਜਾ ਕੇ ਉੱਥੇ ਸਾਡੇ ਐਪ ਤੇ ਜਾਓ ਤੇ ਉਹਨੂੰ ਖਰੀਦੋ, ਠੀਕ ਹੈ। ਐਪ ਜਿਹੜੀ ਹੈਗੀ ਆ ਉਹ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਮਿਲ ਜਾਏਗਾ, ਅਬਾਊਟ ਸੈਕਸ਼ਨ ਜਿਹੜਾ ਹੈਗਾ ਸਾਡੇ ਚੈਨਲ ਦਾ ਉਹਦੇ ਤੇ ਮਿਲ ਜਾਏਗਾ, ਤੇ ਉੱਥੋਂ ਜਾ ਕੇ ਐਪ ਨੂੰ ਕਰੋ ਡਾਊਨਲੋਡ। ਤੇ ਨਹੀਂ ਤੁਸੀਂ ਸਾਨੂੰ ਜਿਹੜਾ ਹੈਗਾ ਮੈਸੇਜ ਵੀ ਕਰ ਸਕਦੇ ਹੋ। ਇਹ ਜਿਹੜਾ ਹੈਗਾ ਤੁਸੀਂ, ਮੈਂ ਵੈਸੇ ਤਾਂ ਨਾਮ ਦਿੱਤਾ ਵੀ ਹੋਇਆ ਇੱਥੇ, ਤੇ ਇਹਦੇ ਵਿੱਚ ਵੀ ਤੁਸੀਂ ਜਿਹੜਾ ਹੈਗਾ ਆਪਣਾ ਇੱਥੇ ਤੇਜ ਐਜੂਕੇਅਰ ਐਪ ਹੈਗੀ ਆ ਸਾਡੀ ਗੂਗਲ ਪਲੇ ਸਟੋਰ ਤੇ, ਤੇ ਉੱਥੋਂ ਤੁਸੀਂ ਉਹਨੂੰ ਡਾਊਨਲੋਡ ਕਰਕੇ ਤੇ ਸਾਡੇ ਕੋਰਸ ਦੇ ਵਿੱਚ ਆਓ। ਮਿਲਦੇ ਹਾਂ ਫਿਰ ਕੋਰਸ ਦੇ ਵਿੱਚ। ਧੰਨਵਾਦ।